ਪ੍ਰਧਾਨ ਜੀ, ਰਾਹੁਲ ਗਾਂਧੀ ਕਹਿੰਦੇ vote ਚੋਰੀ ਹੁੰਦੀ, ਕੀ ਕਹਿਣਾ ਚਾਹੋਗੇ?
ਜਿੱਥੋਂ ਤੱਕ ਰਾਹੁਲ ਗਾਂਧੀ ਜੀ ਤੇ congressparty ਦਾ ਸਵਾਲ ਹੈ, ਹਿੰਦੁਸਤਾਨ 'ਚ vote ਚੋਰੀ ਹੋਈ ਹੈ। ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਨੂੰ ਚਿੱਠੀਆਂ ਲਿਖੀਆਂ, ਇਲੈਕਸ਼ਨ ਕਮਿਸ਼ਨ ਤੋਂ ਰਿਕਾਰਡ ਮੰਗਿਆ, ਇਲੈਕਸ਼ਨ ਕਮਿਸ਼ਨ ਤੋਂ ਡਿਜੀਟਲ ਰਿਕਾਰਡ ਮੰਗਿਆ, ਪੈਨ ਡਰਾਈਵ 'ਚ ਮੰਗਿਆ, ਵੀਡੀਓ ਰਿਕਾਰਡਿੰਗਸ ਮੰਗੀਆਂ, ਪਰ ਇਲੈਕਸ਼ਨ ਕਮਿਸ਼ਨ ਨੇ ਇੱਕ ਵੀ ਗੱਲ ਨਹੀਂ ਸੁਣੀ। ਫਿਰ ਰਾਹੁਲ ਗਾਂਧੀ ਜੀ ਨੇ ਇਸ ਬਾਰੇ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਉਠਾਈ। ਜਦੋਂ ਉੱਥੇ ਵੀ ਗੱਲ ਨਹੀਂ ਸੁਣੀ, ਫਿਰ ਉਹਨਾਂ ਨੇ ਪਾਰਲੀਮੈਂਟ ਦੇ ਮੂਹਰੇ ਧਰਨਾ ਵੀ ਦਿੱਤਾ ਤੇ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ। ਇਹਦੇ 'ਚ ਗੱਲ ਕੀ ਹੈ ਕਿ ਜਿਹੜੀ ਮਹਾਰਾਸ਼ਟਰ, ਕਰਨਾਟਕਾ ਤੇ ਹਰਿਆਣਾ, ਇਹ ਤਿੰਨ ਸੂਬਿਆਂ ਦੀ ਜਦੋਂ ਚੋਣ ਹੋਈ ਤਾਂ ਜਿਹੜਾ ਤੁਹਾਡਾ ਮੀਡੀਆ ਉਹ ਬੇਸ਼ੱਕ ਇੱਕ ਪਾਸੇ ਦੀ ਗੱਲ ਕਰਦਾ ਸੀ, ਪਰ ਜਿਹੜੇ ਲੋਕ ਇਹਨਾਂ ਦੀ ਘੋਖ ਕਰਕੇ ਜਿਨ੍ਹਾਂ ਨੇ ਸੀਟਾਂ ਦੇ ਸਰਵੇਖਣ ਕੀਤੇ, ਉਹਨਾਂ ਨੇ ਕਰਨਾਟਕਾ 'ਚ ਸੋਲਾਂ ਸੀਟਾਂ ਦਾ ਦੱਸਿਆ ਕਿ congress ਨੂੰ ਸੋਲਾਂ ਸੀਟਾਂ ਆ ਰਹੀਆਂ, ਪਰ ਜਦੋਂ ਸੀਟਾਂ ਦਾ VOTING ਹੋਈ ਤਾਂ ਨੌਂ ਸੀਟਾਂ ਆਈਆਂ। ਨੌਂ ਸੀਟਾਂ ਆਏ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਵੀ ਗੱਲ ਕੀ ਹੋਈ? ਉਹਨਾਂ ਨੇ ਸੱਤ ਸੀਟਾਂ ਚੱਕੀਆਂ, ਉੱਥੇ ਦੇਖਿਆ ਵੀ ਇੱਕ ਪਾਰਲੀਮੈਂਟ ਦੇ ਵਿੱਚ ਅੱਠ ਹਲਕਿਆਂ 'ਚ ਤਾਂ bjp ਦੇ ਪੈਰ ਨਹੀਂ ਲੱਗੇ ਤੇ ਇੱਕ ਹਲਕੇ ਦੇ ਵਿੱਚ bjp ਸਵਾ ਲੱਖ vote ਤੋਂ ਅੱਗੇ ਆ ਗਈ। ਫਿਰ ਅਸੀਂ ਰਿਕਾਰਡ ਮੰਗਿਆ, ਫਿਰ ਜਦੋਂ ਨਹੀਂ ਦਿੱਤਾ, ਫਿਰ ਅਸੀਂ ਮਹਾਰਾਸ਼ਟਰ 'ਚ ਘੋਖ ਕੀਤੀ, ਹਰਿਆਣੇ 'ਚ ਘੋਖ ਕੀਤੀ। ਸਿਰਫ ਹਰਿਆਣਾ ਦਾ ਬਾਈ ਹਜ਼ਾਰ ਟੋਟਲ vote ਤੇ ਪੂਰੇ ਹਰਿਆਣੇ 'ਚ ਡਿਸਟਰਬੈਂਸ ਹੋ ਗਈ, ਸਰਕਾਰ ਚਲੀ ਗਈ, ਲੋਕ ਕਹਿੰਦੇ ਸੀ ਸਰਕਾਰ ਬਣੂਗੀ। ਤਾਂ ਰਾਹੁਲ ਗਾਂਧੀ ਜੀ ਨੂੰ ਜਦੋਂ ਰਿਕਾਰਡ ਨਹੀਂ ਦਿੱਤਾ, ਬਾਰ-ਬਾਰ ਮੰਗਣ ਤੇ ਨਹੀਂ ਦਿੱਤਾ, ਤਾਂ ਫਿਰ ਰਾਹੁਲ ਗਾਂਧੀ ਜੀ ਨੇ ਕੀ ਕੀਤਾ? ਉਹਨਾਂ ਦੀਆਂ voter ਲਿਸਟਾਂ ਮੰਗਾਈਆਂ ਜਿਨ੍ਹਾਂ ਦੀ ਹਾਈਟ ਸੱਤ ਸੱਤ ਫੁੱਟ ਹੋਊਗੀ। ਉਹ ਸੱਤ ਸੱਤ ਫੁੱਟ ਹਾਈਟ ਤੇ ਸਕੈਨ ਕਰਕੇ ਵੀ ਕੋਈ ਟਰਾਂਸਪੇਰੈਂਸੀ ਮੂਹਰੇ ਨਹੀਂ ਆ ਰਹੀ ਸੀ। ਫਿਰ congressparty ਨੇ ਤੀਹ ਤੋਂ ਚਾਲੀ ਬੰਦੇ ਉਸ voter ਸੂਚੀਆਂ ਤੇ ਲਾਏ। ਉਹਨਾਂ ਨੇ ਛੇ ਤੋਂ ਸੱਤ ਮਹੀਨੇ ਲਗਾਤਾਰ ਦਿਨ ਰਾਤ ਕੰਮ ਕੀਤਾ। ਹੁਣ ਗੱਲ ਮੂਹਰੇ ਕੀ ਆਈ? ਇੱਕ ਬੰਦਾ, ਉਹਦੀ vote ਮੰਨ ਲਓ ਮਹਾਰਾਸ਼ਟਰ 'ਚ ਇੱਕ ਸੌ ਪੱਚੀ ਨੰਬਰ ਬੂਥ ਤੇ ਹੈ, ਉਸੇ ਦੀ ਇੱਕ ਸੌ ਛੱਬੀ ਤੇ ਹੈ, ਉਸੇ ਦੀ ਇੱਕ ਸੌ ਅਠਾਈ ਤੇ ਹੈ, ਉਸੇ ਦੀ ਇੱਕ ਸੌ ਉਨੱਤੀ ਤੇ ਹੈ। ਇੱਕੋ ਬੰਦੇ ਦੀ vote ਪੰਜ ਪੰਜ ਬੂਥਾਂ 'ਚ ਹੈ। ਉਸ ਤੋਂ ਇਲਾਵਾ ਉਸ ਬੰਦੇ ਦਾ ਜਿਹੜਾ vote ਉੱਥੇ ਬਣਨ ਦੇ ਨਾਲ ਨਾਲ ਦੂਜੇ ਸੂਬਿਆਂ ਦੀਆਂ ਜਿਹੜੀਆਂ voter ਲਿਸਟਾਂ ਹੈ, ਉਹਨਾਂ 'ਚ ਵੀ ਉਸੇ ਤਰੀਕੇ ਨਾਲ ਵੋਟਾਂ ਪਾਈਆਂ ਗਈਆਂ। ਤੀਸਰੀ ਗੱਲ, ਜਿਹੜਾ ਐਪਿਕ ਨੰਬਰ ਹੁੰਦਾ voterlist ਤੇ, ਜਿਹਦਾ ਤੁਹਾਡਾ ਹਰੇਕ ਦਾ ਮੇਰਾ ਐਪਿਕ ਨੰਬਰ ਹੈ, ਉਹ ਕਾਮਨ ਐਪਿਕ ਨੰਬਰ ਨੂੰ ਹਰ ਸੂਬੇ 'ਚ ਯੂਜ਼ ਕੀਤਾ ਗਿਆ। ਇਸ ਤੋਂ ਇਲਾਵਾ ਜਿਹੜੇ voter ਸੀਗੇ, ਉਹਨਾਂ ਵੋਟਰਾਂ ਦੀਆਂ ਫੋਟੋਆਂ ਤੋਂ ਬਗੈਰ ਵੀ voterlist ਤਿਆਰ ਕੀਤੀ। ਜੇ ਫੋਟੋ ਲੈਤੀ ਤਾਂ ਜੇ ਐਡਾ ਕਾਲਮ ਹੁੰਦਾ, ਇੰਨੀ ਕੁ ਫੋਟੋ ਲੈਤੀ ਵੀ ਜੇ ਬੋਲਡ ਕਰੂ ਤਾਂ ਦਿਖਦੀ ਨਹੀਂ। ਇਹ ਵੀ ਉਹਨਾਂ ਨੇ ਠੱਗੀ ਮਾਰੀ। ਉਸ ਦੇ ਨਾਲ ਨਾਲ ਕੀ ਕੀਤਾ ਕਿ ਜਿਹੜੀਆਂ ਜਾਲੀ ਤੇ ਬੋਗਸ ਵੋਟਾਂ ਬਣਾਈਆਂ, ਕੋਈ ਬੰਬੇ ਦੇ ਮੰਨ ਲਓ ਫਲੈਟ ਹੈ, ਕਰਨਾਟਕਾ ਦੀ ਕੋਈ ਕਲੋਨੀ ਹੈ, ਇੱਕ ਕਮਰੇ ਵਾਲਾ ਘਰ ਹੈ, ਉਹ 'ਚ ਸੱਠ ਵੋਟਾਂ ਬਣਾਤੀਆਂ। ਸੱਠੇ ਬੰਦੇ ਉੱਥੇ ਐਗਜ਼ਿਸਟ ਨਹੀਂ ਕਰਦੇ, ਕਿਉਂਕਿ congressparty ਨੇ ਆਪਦੇ ਬੰਦਿਆਂ ਰਾਹੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਦੇਖਿਆ ਵੀ ਇੱਥੇ ਕੋਈ ਬੰਦਾ ਹੀ ਨਹੀਂ ਰਹਿੰਦਾ, ਫਲੈਟ ਬੰਦ ਪਿਆ, ਸੱਠ ਸੱਠ ਵੋਟਾਂ ਬਣੀਆਂ। ਫਿਰ ਉਹਨਾਂ ਵੋਟਾਂ ਦੇ ਐਡਰੈਸ ਦੇਖੋ ਕੀ ਲਿਖਿਆ, ਹਰੇਕ ਦੇ ਮੂਹਰੇ zero, house number zero, house number zero, house number zero, ਸਾਰੀਆਂ voter ਲਿਸਟਾਂ 'ਚ ਇਹ ਵੀ ਗੱਲ ਲਿਖੀ। ਇਸ ਤੋਂ ਬਾਅਦ 'ਚ ਉਹਨਾਂ ਨੇ ਕੀ ਕੀਤਾ?
ਜਿਹੜੀਆਂ voter ਲਿਸਟਾਂ ਦੇ ਨਾਲ ਨਾਲ ਐਡਰੈਸ ਵੀ ਆ ਗਿਆ, ਇਹ ਵੀ ਆ ਗਿਆ, ਤੇ ਇੱਕ ਫਾਰਮ ਸੋਲਾਂ ਹੁੰਦਾ ਹੈ। ਸੋਲਾਂ ਫਾਰਮ ਉਹਦੇ ਛੇ ਫਾਰਮ ਛੇ ਹੁੰਦਾ ਹੈ, ਜਿਹਦੇ ਵਿੱਚ ਨਵੀਂ vote ਬਣਦੀ ਹੈ, ਨੌਜਵਾਨ ਦੀ vote ਬਣਦੀ ਹੈ, ਵੀ ਜਿਨ੍ਹਾਂ ਦੀ vote ਤੁਰੰਤ ਬਣਾਉਣੀ ਹੈ, ਵੀ ਅਠਾਰਾਂ ਸਾਲ ਇਹਨੇ ਟੇਲ ਕਰ ਲਈ ਤੇ ਇਲੈਕਸ਼ਨ ਮੂਹਰੇ ਆਉਣਾ ਹੈ। ਉਹਦੇ ਵਿੱਚ ਉਹਨਾਂ ਨੇ ਇੱਕ ਇੱਕ ਵਿਧਾਨ ਸਭਾ 'ਚ ਹਜ਼ਾਰਾਂ ਵੋਟਾਂ ਬਣਾਈਆਂ ਔਰ ਅੱਸੀ ਅੱਸੀ ਸੱਤਰ ਸੱਤਰ ਸਾਲ ਦੀਆਂ ਲੇਡੀਜ਼ ਦੀਆਂ ਵੋਟਾਂ ਬਣਾ ਲਈਆਂ। ਫਿਰ ਜਦੋਂ ਉਹ ਵੀ ਘੋਖ ਕਰਕੇ ਮੂਹਰੇ ਆਈ, ਅਸੀਂ ਰਿਕਾਰਡ ਮੰਗਿਆ, ਸਾਨੂੰ ਅੱਜ ਤੱਕ ਰਿਕਾਰਡ ਨਹੀਂ ਦਿੱਤਾ। ਤੁਸੀਂ ਦੇਖੋ, ਅੱਜ ਪੈਨ ਡਰਾਈਵ ਹੈ, ਸੌ ਸਾਲ ਦਾ ਰਿਕਾਰਡ ਤੁਸੀਂ ਇੱਕ ਹਾਰਡ ਡਿਸਕ ਤੇ ਪੈਨ ਡਰਾਈਵ ਤੁਹਾਡੇ ਕੋਲ ਮਾਧਿਅਮ ਹੈ, ਐਡੇ ਐਡੇ ਕੁ ਕੈਮਰੇ ਆ, ਪਰ ਤੁਹਾਡੇ ਕੋਲ ਇਹਦੇ ਵਿੱਚ ਸੌ ਸੌ ਮਤਲਬ ਦਿਨਾਂ ਦੀ ਪਈ ਹੈ ਤੇ ਕਦੇ ਖਤਮ ਨਹੀਂ ਹੁੰਦੇ। ਪੰਤਾਲੀ ਦਿਨਾਂ 'ਚ ਉਹਨਾਂ ਨੇ ਕਿਹਾ ਵੀ ਅਸੀਂ ਇਹ ਜਿਹੜੀ ਸੀਸੀਟੀਵੀ ਦੀ ਫੁਟੇਜ ਤੇ ਜਿਹੜੀ VOTING electric voting list ਹੈ, ਇਹਨਾਂ ਨੂੰ ਅਸੀਂ ਖਤਮ ਕਰ ਦਾਂਗੇ। ਇਹ ਡੈਮੋਕ੍ਰੇਸੀ ਦਾ ਘਾਣ ਹੈ, ਕਨਸਟੀਟਿਊਸ਼ਨ ਦਾ ਅਪਮਾਨ ਹੈ। ਰਾਹੁਲ ਗਾਂਧੀ ਜੀ ਨੇ ਬੀੜਾ ਚੱਕਿਆ। ਅੱਜ ਕਰਨਾਟਕਾ 'ਚ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਦੇ ਮੂਹਰੇ ਸਾਰਾ ਪੈਦਲ ਮਾਰਚ ਕਰਨਾਟਕਾ ਦੀ ਮਿਨਿਸਟਰੀ ਤੇ ਕਰਨਾਟਕਾ ਦੀ congress ਦੀ ਲੀਡਰਸ਼ਿਪ ਤੇ ਵਰਕਰਸ ਦੇ ਆਮ ਜਨਤਾ ਨਾਲ ਹੈਗਾ। ਇਦੋਂ ਬਾਅਦ 'ਚ ਅਸੀਂ ਪੂਰੇ ਸੂਬੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਦਿਸ਼ਾ ਨਿਰਦੇਸ਼ ਆਉਣ ਤੇ ਉਸ ਤਰੀਕੇ ਨਾਲ ਵੀ ਕਰਾਂਗੇ। ਰਾਹੁਲ ਗਾਂਧੀ ਜੀ ਇੱਕੋ ਹੀ ਗੱਲ ਕਹਿੰਦੇ ਆ, ਜਿਨ੍ਹਾਂ ਨੇ ਕੀਤਾ ਹੈ ਤੇ ਜਿਨ੍ਹਾਂ ਨੇ ਜੋ ਗਲਤ ਕੀਤਾ ਹੈ ਤੇ ਸਾਡੇ ਮੰਗਣ ਤੇ ਰਿਕਾਰਡ ਵੀ ਨਹੀਂ ਦਿੱਤਾ, ਸਾਡੀ ਸਰਕਾਰ ਬੇਸ਼ੱਕ ਥੋੜੇ ਸਮੇਂ ਬਾਅਦ ਲੇਟ ਆ ਜੇ, ਉਹ ਬੰਦੇ ਚਾਹੇ ਰਿਟਾਇਰ ਹੋ ਜਾਣ, ਪਰ ਉਹਨਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ, ਕਿਉਂਕਿ ਮੋਦੀ ਪੱਚੀ ਸੀਟਾਂ ਤੋਂ ਵੱਧ ਤੇ ਹਾਰ ਰਿਹਾ ਸੀ ਤੇ ਉਹਦਾ ਪਾਰਲੀਮੈਂਟ 'ਚ ਪ੍ਰਧਾਨ ਮੰਤਰੀ ਕਿਸੇ ਵੀ ਕਿਸਮ ਤੇ ਬਣਨ ਦਾ ਕੋਈ ਯੋਗ ਨਹੀਂ ਸੀ। ਅਜਿਹੇ ਲੋਕਾਂ ਨੇ ਦੇਸ਼ ਦੇ ਲੋਕਾਂ ਦੀ ਭਾਵਨਾ ਦਾ ਖਨਨ ਕੀਤਾ, ਲੋਕਾਂ ਦੀਆਂ ਵੋਟਾਂ ਦਾ ਰਾਈਟ ਜੋ ਬਾਬਾ ਭੀਮ ਰਾਓ ਅੰਬੇਦਕਰ ਉਹਨਾਂ ਨੂੰ ਅਧਿਕਾਰ ਦੇ ਕੇ ਗਏ, ਉਸ ਅਧਿਕਾਰ ਤੇ ਡਾਕਾ ਮਾਰਿਆ। ਉਹ ਇਹਨਾਂ ਦੇ ਰਿਜ਼ਲਟਸ ਵਾਸਤੇ ਤਿਆਰ ਰਹਿਣ।
ਲਾਸਟ ਸਵਾਲ ਆ, ਜਿਹੜਾ ਅ, ਮਾਰ ਰੋਡ ਤੇ ਸਟੋਰੀ ਬਣੀ ਹੈ।